ਚਾਹੇ ਮੈਚ ਕਬੱਡੀ ਦਾ ਹੋਵੇ ਤੇ ਚਾਹੇ ਕ੍ਰਿਕਟ ਦਾ ਹੋਵੇ, ਜਿਹੜਾ ਮਰਜ਼ੀ ਮੈਚ ਹੋਵੇ, ਜਦੋਂ ਭਾਰਤ ਦਾ ਤੇ ਪਾਕਿਸਤਾਨ ਦਾ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਇਹਨਾਂ ਦੀ ਗੱਲ ਹੁੰਦੀ ਹੈ ਨਾ, ਤਾਂ ਫਿਰ ਲੋਕਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਖਿੱਚ ਬਹੁਤ ਹੁੰਦੀ ਹੈ।
ਅੱਛਾ, ਇਹੀ ਗੱਲ ਤੋਂ ਲਾ ਲਓ ਹਿਸਾਬ ਵੀ ਹੁਣ ਇੱਕ ਪਿੰਡ ਆ, ਆਪਾਂ ਇੱਕ ਸ਼ਹਿਰ ਆ, ਨਾਲ ਦਾ ਪਿੰਡ, ਜਿਵੇਂ ਸਾਡੇ ਉੱਥੇ 86 ਤੇ 87 ਪਿੰਡ ਸੀਗਾ, ਮੇਰਾ 87 ਸੀਗਾ, ਨਾਲ ਦਾ 86, ਨਹਿਰ ਤੋਂ ਇੱਕ ਐਸ ਪਾਸੇ ਸੀ, ਨਹਿਰ ਤੋਂ ਇੱਕ ਐਸ ਪਾਸੇ ਸੀਗਾ। ਉਹਨਾਂ ਦਾ ਆਪਸ 'ਚ ਮੈਚ ਹੁੰਦਾ ਸੀ ਨਾ, ਤੇ ਇੰਨਾ ਇੰਜ ਦਾ ਮੈਚ ਹੁੰਦਾ ਸੀ ਵੀ ਬੰਦੇ ਨਾ ਸਮਝ ਲਓ ਕਿ ਜਿਵੇਂ ਮਰਨ ਮਰਾਉਣ ਤੱਕ ਜਾਂਦੇ ਇੱਕ ਦੂਜੇ ਨੂੰ। ਉਹੋ ਹਿਸਾਬ। ਤੇ ਹੁਣ ਉਹ ਰਹਿੰਦੇ ਇੱਕੋ ਮੁਲਕ 'ਚ ਆ। ਹਾਂਜੀ। ਬੋਲੀ ਉਹਨਾਂ ਦੀ ਇੱਕੋ, ਰਿਸ਼ਤੇਦਾਰੀਆਂ ਇੱਕੋ, ਤਅੱਲੁਕ ਸਾਰੇ ਇੱਕੋ। ਮਤਲਬ ਕਿਤੇ ਕਿਸੇ ਅਦਰ ਜਗ੍ਹਾ ਤੇ ਜਾਣਾ ਪੈ ਜਾਏ, ਕਿਸੇ ਹੋਰ ਸ਼ਹਿਰ ਲੜਾਈ ਹੋਵੇ, ਤੇ ਕੀ ਇਹਨਾਂ ਪਿੰਡਾਂ ਚੋਂ ਨਹੀਂ ਬੰਦੇ ਉਹਨਾਂ ਨਾਲ ਜਾਣਗੇ? ਇਕੱਠੇ ਹੀ ਜਾਣਗੇ ਨਾ ਫਿਰ ਉਹ। <laughs> ਉਹ ਇਸੇ ਤਰ੍ਹਾਂ ਫਿਰ ਤੁਹਾਨੂੰ ਪਤਾ ਵੀ ਜਦੋਂ ਇਹ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਆਪਸ 'ਚ ਮੈਚ ਹੁੰਦਾ, ਉਹ ਬੰਦੇ ਕਹਿੰਦੇ ਨੇ ਵੇਖੀਏ, ਉਹ ਇੱਕ ਤਜੱਸੁਸ ਹੁੰਦਾ ਵੀ ਕਿਹੜਾ ਬੰਦਾ ਜਿੱਤੇਗਾ, ਕਿਹੜਾ ਕੀ ਕਰੇਗਾ। ਉਹ ਦੋਵਾਂ ਪਾਸਿਆਂ ਦਾ ਬਹੁਤ ਉਤਸ਼ਾਹ ਹੁੰਦਾ ਕਿਸੇ ਵੀ ਮੁਲਕ 'ਚ। ਮੈਂ ਤੁਹਾਨੂੰ ਅਕਸਰ ਦੱਸਾਂ, ਆਹ ਕੰਟਰੀਆਂ ਦੇ ਵਿੱਚ ਜਾਈਦਾ ਨਾ, ਤੇ ਬਹੁਤੇ ਬੰਦੇ, ਮਤਲਬ ਕਿ ਬਹੁਤੇ ਜਿਹੜੀਆਂ ਕੰਟਰੀਆਂ ਨੇ, ਉਹ ਕੋਈ ਵੀ ਮੈਚ ਹੋਵੇ, ਕਿਸੇ ਕ੍ਰਿਕਟ ਦਾ ਹੋਵੇ, ਕਬੱਡੀ ਦਾ ਹੋਵੇ, ਉਹਨਾਂ ਦੇ ਵਿੱਚ ਤੁਸੀਂ ਕਬੱਡੀ ਪਾਕਿਸਤਾਨ ਤੇ ਇੰਡੀਆ ਦਾ ਮੈਚ ਕਰਾ ਲਓ, ਕ੍ਰਿਕਟ ਇੰਡੀਆ ਤੇ ਪਾਕਿਸਤਾਨ ਦੀ ਕਰਾ ਲਓ, ਤੁਹਾਨੂੰ ਗਰਾਊਂਡਾਂ 'ਚ ਜਗ੍ਹਾ ਨਹੀਂ ਲੱਭੇਗੀ ਬਹਿਣ ਨੂੰ। ਹੋਰ ਭਾਵੇਂ ਤੁਸੀਂ ਇੰਗਲੈਂਡ, ਆਸਟ੍ਰੇਲੀਆ, ਅਮਰੀਕਾ, ਹਾਂ, ਆਪਸ 'ਚ ਕੱਢੀ ਜਾਣਗੇ, ਐਡਾ ਕੋਈ ਇੰਟਰਸਟ ਨਹੀਂ ਕਿਸੇ ਨੇ ਵੀ ਲੈਣਾ, ਉਹਨਾਂ ਦੀ ਕੰਟਰੀ ਵਾਲਿਆਂ ਨੇ ਵੀ ਨਹੀਂ ਲੈਣਾ।
ਜਿਹੜਾ ਮਰਜ਼ੀ ਹੋਈ ਬਿਲਕੁਲ ਜੀ, ਬਿਲਕੁਲ।
ਤੇ ਜਦੋਂ ਸਾਡਾ ਮੈਚ ਹੋਊਗਾ, ਇਹ ਸਾਡੇ ਗੋਰੇ ਵੀ ਆ ਕੇ ਬਿਲਕੁਲ ਏਦਾਂ ਹੀ ਆ।
ਦੇਖਦੇ ਨੇ। ਬਿਲਕੁਲ ਭਾਈ। ਅੱਛਾ ਬਾਈ, ਹੈ ਨਾ, ਜਿਵੇਂ ਇਕੱਠੇ ਰਹਿੰਦੇ ਆ ਸਾਰੇ, ਹੈ ਨਾ, ਪਲੇਅਰ ਆਪਸ ਦੇ ਵਿੱਚ ਪ੍ਰੇਮ ਬਹੁਤ ਹੈ। ਹਾਂ। ਚਲੋ, ਕਬੱਡੀ ਕਰਕੇ, ਹੈ ਨਾ, ਪਰਮਾਤਮਾ ਇਹ ਇਸੇ ਤਰ੍ਹਾਂ ਹੀ ਕਿਰਪਾ ਬਣੀ ਰਵੇ।
ਬਿਲਕੁਲ, ਬਿਲਕੁਲ।
ਹਾਂਜੀ, ਬਿਲਕੁਲ। ਤੇ ਬਾਈ, ਕਦੇ ਫਿਰ ਇਹ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਵੀ ਜੇ ਕਿਤੇ ਇਕੱਠਾ ਹੁੰਦਾ ਤਾਂ ਸਵਾਦ ਕੁਛ ਹੋਰ ਹੁੰਦਾ ਸੀ?
ਭਾਜੀ, ਜੇ ਇਕੱਠਾ ਹੁੰਦਾ, ਮੈਂ ਕਹਿੰਦਾ ਦੁਨੀਆ ਤੇ ਰਾਜ ਕਰਨਾ ਸੀ ਇਹਨਾਂ ਬੰਦਿਆਂ ਦਾ। ਪੰਜਾਬੀਆਂ ਨੇ ਦੁਨੀਆ ਤੇ ਰਾਜ ਕਰਨਾ, ਕਰਦੇ ਹੁਣ ਵੀ ਪਏ ਨੇ। ਬਲ ਹੁਣ ਇਹ ਆ ਵੀ ਥੋੜ੍ਹਾ ਜਿਹਾ ਕੁਛ ਸਾਡੇ ਵਾਲੇ ਪੰਜਾਬ ਵਾਲਿਆਂ ਨੂੰ ਥੋੜ੍ਹਾ ਜਿਹਾ ਬਿਜ਼ਨਸ ਕਮਿਊਨਿਟੀ ਆ ਤੇ ਉਹ ਮਾਲ ਮੂਲ ਬਣਾਉਣ ਦੇ ਚੱਕਰ ਦੇ ਵਿੱਚ ਆਪਣਾ ਹਿਸਾਬ ਕਿਤਾਬ ਸਿੱਧਾ ਰੱਖਦੇ ਨੇ। ਉਹ ਇੱਧਰਲੇ ਆਪਣੇ ਜਿਹੜੇ ਨੇ, ਇਹ ਹਰ ਸ਼ੌਕ ਪੂਰਾ ਕਰਦੇ ਆ ਚੜ੍ਹਦੇ ਵਾਲੇ। ਤੇ ਉਹ ਇਸੇ ਤਰ੍ਹਾਂ ਫਿਰ ਜੇ ਇਕੱਠਾ ਹੁੰਦਾ ਤੇ ਫਿਰ ਸਾਰੇ ਕੁਛ ਇਕੱਠਾ ਹੋ ਜਾਣਾ ਸੀਗਾ, ਬਿਜ਼ਨਸ ਵੀ ਤੇ ਸ਼ੌਕ ਵੀ ਤੇ ਸਾਰਾ ਕੁਛ। ਤੇ ਮੈਂ ਕਹਿੰਦਾ ਵੀ ਦੁਨੀਆ 'ਚ ਜੇ ਕੋਈ ਹੋਣਾ ਸੀ ਤਰੱਕੀ ਵਾਲਾ ਮੁਲਕ ਤਾਂ ਮੈਨੂੰ ਲੱਗਦਾ ਪੰਜਾਬ ਹੋਣਾ ਸੀਗਾ, ਕਿਉਂਕਿ ਅਸੀਂ ਉਹ ਲੋਕ ਆ, ਸਾਡੇ ਪੰਜਾਬੀ ਖੂਨ ਉਹ ਆ ਵੀ ਨਾ ਅਸੀਂ ਡਰਨ ਵਾਲੇ ਆ, ਨਾ ਅਸੀਂ ਮਿਹਨਤ ਤੋਂ ਡਰਨ ਵਾਲੇ ਆ, ਨਾ ਅਸੀਂ ਡਾਂਗ ਸੋਟੇ ਤੋਂ ਡਰਨ ਵਾਲੇ ਆ, ਨਾ ਅਸੀਂ ਕੋਈ ਲੜਾਈ ਝਗੜੇ ਤੋਂ ਡਰਨ ਵਾਲੇ ਆ। ਹਾਂ, ਅਸੀਂ ਹਰ ਕੰਮ 'ਚ ਪੂਰੇ ਆ। ਹਾਂ, ਹਰ ਕੰਮ 'ਚ ਪੂਰੇ ਆ। ਜੋ ਮਤਲਬ ਕਿ ਇਹ ਲੋਕ ਸੋਫਿਸਟੀਕੇਟਡ ਜਿਹਾ ਕੰਮ ਕਰਦੇ ਨੇ, ਅਸੀਂ ਉਹ ਤਾਕਤ ਨਾਲ ਕਰਦੇ ਆ। ਧੱਕੇ ਨਾਲ ਹੋਵੇ ਜਾਂ ਨਾ ਹੋਵੇ, ਕਰਨਾ ਹੀ ਧੱਕੇ ਨਾਲ ਹੀ ਹੈ।
ਬਿਲਕੁਲ, ਬਿਲਕੁਲ। ਅੱਛਾ ਬਾਈ, ਕੋਈ ਇਸ ਤਰ੍ਹਾਂ ਦਾ ਮੈਚ, ਲਾਸਟ ਕਬੱਡੀ ਵੀ ਤੁਹਾਡੀ ਹੋਵੇ ਤੇ ਮੈਚ ਵੀ ਉਸੇ ਤੇ ਖੜ੍ਹਾ ਹੋਵੇ?
ਲਾਸਟ ਕਬੱਡੀ ਵੀ ਮੇਰੀ ਹੋਵੇ। ایتھے ਇੰਗਲੈਂਡ 'ਚ ਬੜੇ ਮੈਚ ਹੋਏ, ਤੁਹਾਨੂੰ ਪਤਾ ਈ ਆ, ਕਈ ਮੈਚ ਹੁੰਦੇ ਨੇਂ, ਉਹਦੇ ਵਿੱਚ ਵੀ ਇੰਜ ਈ ہوندا، ادھے ਨੰਬਰ توں فیر جت ہار ہوندی آ۔ ਤੇ فیر ایہہ وی آہ جیہڑا ਵਰਲਡ ਕੱਪ 2020 'ਚ ਹੋਇਆ ਸਾਡੇ ਪਾਕਿਸਤਾਨ، ਉਹਦੇ ਵਿੱਚ ਵੀ ਲਾਸਟ ਕਬੱਡੀ ਮੇਰੀ سی، ਮੈਚ ਬਰਾਬਰ ਹੋ گیا سی ਤੇ ਲਾਸਟ ਕਬੱਡੀ ਦੇ ਉੱਤੇ ਫੈਸਲਾ ਹੋਣਾ ਸੀਗਾ। اوہ فیر ਮੈਂ ਜਾ ਕੇ لئی، پائی ਤੇ ਰੇਡ ਪੂਰੀ ہو گئی ਤੇ فیر ਉੱਤੇ ਜਿੱਤ گئے۔
اچھا بھائی، جیویں آپاں نے نا گل کر لئی سی تہاڈے عہدے دی وی تسیں بجلی بورڈ دے وچ ایکسیئن ہو۔ ہاں۔ فائنینشلی طور تے وی گل ہو گئی سی۔ تے ایہدے نال گل کریے جیہڑے تہانوں بیسٹ دے بندے آ، بیسٹ ریڈر دے، ہے نا؟
ہاں جی۔
تے اوہ کی کجھ جتیا تسیں پاکستان دے وچوں یا کہ کتوں وی؟
بھا جی، میں بہت کجھ جتیا جی۔ کہہ سکدے موٹرسائیکلاں وی جتیاں، گڈی وی، مجھاں وی، مطلب جو جو کبڈی چ رکھیا گیا پاکستان چ، آپاں اوہ سارا ای جتیا وا تے بے شمار جتیا۔ ایویں بندہ کہے، بہت سارا جتیا۔ تے ایتھے وی، انگلینڈ وی تہانوں پتا وی ایتھے وی رب دی مہر آ۔ تے ٹھیک اے نا یار۔
ہاں۔ اور بئی، کوئی ایداں دا میچ تہاڈے یاد ہووے جیہڑا یادگاری بن گیا؟ ویسے تاں ہر اک ریڈ ای یادگاری ہوندی اے۔
بٹو بھا جی ہوناں نال ساڈا میچ سیگا۔
بٹو دگال بائی۔
ہاں، بٹو دگال، رب اوہنوں جنتاں چ کر دے، بڑا وڈا پلیئر ہویا۔
ہاں جی۔
تے اوداں ای ودھیا انسان وی سیگا۔ تے میں بھائی تینوں گل دساں، جیہڑا وڈا پلیئر بنے گا نا، اوہ انسان وی وڈا ای ہوئے گا۔
بالکل، کوئی شک نہیں۔
ہاں، پرماتما اوہنوں ایویں نہیں دے دیندی، بخش دے دیندی، اوہدے چ کجھ ہوندے نیں۔
ہوندے نیں۔
رب اوہنوں دیندا تاں نا۔
بالکل۔
اوہ اوہناں نال ساڈا آخری، اوہ وینکوور لائن ولوں کھیڈن ڈئے سی، اسیں لاہور لائن ولوں کھیڈن ڈئے ساں۔ اوہ فیر آخری 13 سکنٹاں چ اک کبڈی رہ گئی سی۔ میچ برابر ہو گیا، اج وی پیا ہونا کتے نا میچ تے۔ تے اوہ اوہدے وچ لاسٹ کبڈی میری سیگی۔ لاسٹ کبڈی پا کے، اودن مینوں ڈاکٹر نے کہیا کہ یار نا تینوں بخار آ، تے توں ریسٹ کر۔ تے ساڈے پلیئر پورے نہیں سیگے۔ تے اوہ نا جلندھر کالج آ اوتھے اپنے چڑھدے پنجاب چ نا، جلندھر دے وچ، جلندھر کالج دے وچ میچ ہون ڈیا۔ اوہ فیر لاسٹ کبڈی میں پائی تے اوہدے تے اسیں جتے۔ ہاں، 13 سکنٹاں دے وچ سی اوہ، 12 سکنٹاں چ میں پوری کر لئی کبڈی۔ اچھا۔ ہاں، اوہ،
ہاں۔ فائٹ کیہدے نال ہوئی سی؟
فائٹ اوتھے مینوں یاد نہیں گا، پر بٹو دے نال ای منڈا چنگا سی، کھیڈدا سی اوہ، چنگا جاپھی سیگا اوہ، وینکوور لائن ولوں کھیڈدے سی۔ ہاں۔
جی۔ سو بھا جی، جتھے نا انگلینڈ دے وچ آپاں دیکھیا جاوے، ٹکٹاں تے ای میچ ہوندے آ، ہے نا؟ ہاں جی۔ باہر وی ویسے ہور تھاں تے وی ہوندے آ۔
ساریاں جگہ تے۔
تے پر ایتھے وی مینوں ایہہ پتا لگیا وی پہلاں ٹکٹ لین توں پہلاں اوہ سوچدے نیں وی ایتھے پلیئر کیہڑے کھیڈن گے۔
ہاں ہاں، بالکل ایداں ای آ۔ ویکھو بھا جی، ایہہ ٹکٹ تے ہر جگہ تے میچ ہوندا۔ تے اوہ ساڈے بندے نا جدوں باہر بعض اوقات آؤندے آ، اوہ فیر باہر فینکساں توں باہر کھڑے ہوندے نیں، اوہ کہندے نیں پہلے ویکھ لئیے پلیئر کیہڑے کیہڑے آ تے کداں آ، تے فیر اوس توں بعد جاندے آ گراؤنڈ دے وچ۔ اوہ فیر جدوں اسیں وڑی وڑی دا گراؤنڈ دے وچ، اوہ فیر اوہ ٹکٹاں ٹُکٹاں، فیر تہانوں پتا وی اینڈ والے میچ دے وچ رش پے جاندا کئی واری۔
اچھا بھا جی، اک ਸੈਲਫੀ ਦਾ ਯੁੱਗ ਬੜਾ ਹੈ ਹੁਣ।
ਹਾਂ।
ਹੈ ਨਾ, ਪਹਿਲਾਂ ਤਾਂ ਇਕੱਲੀ ਵੀਡੀਓ ਬਣਦੀ ਸੀ ਨਾ। ਹਾਂ। ਤੇ ਹੁਣ ਜੇਹੜੇ ਚਾਹੁਣ ਵਾਲੇ ਨੇ, ਫਿਰ ਉਹ ਬਾਹਰ ਨਹੀਂ ਨਿਕਲਣ ਦਿੰਦੇ, ਪਹਿਲਾਂ ਕਹਿੰਦੇ ਨੇ ਬਾਈ ਸੈਲਫੀ ਕਰੋ। ਕਿਵੇਂ ਮਹਿਸੂਸ ਹੁੰਦਾ ਬਾਈ?
ਭਾਜੀ, ਪਹਿਲਾਂ ਕੀ ਗੱਲ ਆ, ਉਹ ਇੱਕ ਚਾਅ ਜਿਹਾ ਵੀ ਹੁੰਦਾ। ਬਾਅਜ਼ ਔਕਾਤ ਨਾ ਕਈ ਵਾਰੀ ਤੰਗ ਆ ਜਾਈਦਾ ਵਾ, ਜੋ ਮੈਚ ਖੇਡਦੇ ਹੋਈਏ ਤੇ ਬਾਹਰ ਨਿਕਲਦੇ ਆ ਤੇ ਨਾਲ ਹੀ ਫੜ ਲੈਂਦੇ ਬੰਦੇ ਨਾ। ਫੇਰ ਉਹ ਕਈ ਵਾਰੀ ਮਨ ਚ ਆਉਂਦਾ ਵੀ ਯਾਰ ਇਹ ਕੀ ਹੋਇਆ, ਲੇਕਿਨ ਉਹਦੇ ਵਿੱਚ ਕਸੂਰ ਨਹੀਂ ਆ, ਉਹਦੇ ਵਿੱਚ ਉਹ ਜਿਹੜੇ ਬੰਦੇ ਨੇ ਉਹ ਤੁਹਾਡੇ ਨਾਲ ਪਿਆਰ ਕਰਦੇ ਆ। ਤੇ ਜੇ ਉਹ ਪਿਆਰ ਕਰਦੇ ਆ ਤੇ ਤੁਸੀਂ ਗਰਾਊਂਡ ਦੇ ਵਿੱਚ ਹੋ।
ਇੱਥੇ ਤੱਕ ਆ ਗਏ।
ਹਾਂ, ਇੱਥੋਂ ਤੱਕ ਹੋ। ਜੇ ਉਹ ਪਿਆਰ ਨਹੀਂ ਕਰਦੇ, ਫਿਰ ਤੁਸੀਂ ਕਾਹਦੇ ਹੋ? ਤੇ ਜੇ ਉਹਨਾਂ ਨੇ ਪਿਆਰ ਕਰਨਾ, ਤੁਹਾਨੂੰ ਵੇਖਣ ਵਾਸਤੇ ਉਹਨਾਂ ਨੇ ਆਉਣਾ। ਤੇ ਫਿਰ ਮੈਂ ਇਹ ਬਾਕੀ ਪਲੇਅਰਾਂ ਨੂੰ ਵੀ ਇਹ ਕਹਾਂਗਾ ਵੀ ਕਦੀ ਹੋ ਜਾਏ ਇੰਜ ਦਾ ਕੋਈ ਕੰਮ ਸ਼ੰਮ ਜਾਂ ਇੰਜ ਤੁਸੀਂ ਹੁੰਦਾ, ਮੈਂ ਸਮਝਦਾ ਵਾਂ ਪਲੇਅਰ ਮੈਚ ਖੇਡ ਕੇ ਤੇ ਬੰਦਾ ਬੜਾ ਤੰਗ ਜਿਹਾ ਹੁੰਦਾ, ਕਈ ਵਾਰ ਲੂਜ਼ ਬੋਲਣ ਲੱਗਦਾ। ਤੇ ਬਰਦਾਸ਼ਤ ਕਰਿਆ ਕਰੋ, ਉਹ ਫੈਨ ਨੇ, ਉਹਨਾਂ ਨਾਲ ਮੁਹੱਬਤ ਹੈ, ਉਹਨਾਂ ਦੀ ਤੁਹਾਡੇ ਨਾਲ ਮੁਹੱਬਤ ਹੈ, ਤੁਹਾਡੇ ਵਾਸਤੇ ਹੀ ਆਉਂਦੇ ਬਸ। ਹਾਂ।
ਬਿਲਕੁਲ ਬਾਈ, ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ 'ਚ। ਤੇ ਇੱਕ ਭਾਜੀ ਕਬੱਡੀ ਦਾ ਤੇ ਕਮੈਂਟਰੀ ਦਾ ਸੁਮੇਲ ਬਹੁਤ ਹੈ।
ਹਾਂ, ਇਹ ਕਹਿ
ਕਿਵੇਂ ਲੱਗਦਾ ਵੀ ਜਦੋਂ ਤੁਹਾਡੀ ਰੇਡ ਵੀ ਏਦਾਂ ਦੀ ਹੁੰਦੀ ਹੈ ਤੇ ਹਜੂਮ ਦਾ ਜਿਹੜਾ ਹੁੰਦਾ ਹੈ ਉਹ ਵੀ ਨਜ਼ਾਰਾ ਲੈ ਰਿਹਾ ਹੁੰਦਾ ਤੇ ਕਮੈਂਟੇਟਰ ਵੀ ਹੁੰਦਾ?
ਉਹ ਕਈ ਵਾਰੀ ਕਮੈਂਟੇਟਰ ਜਿਹੜਾ ਨਾ, ਉਹ ਪਲੇਅਰ ਨੂੰ ਮਰਵਾ ਦਿੰਦਾ।
ਕਿਉਂ?
ਉਹ ਕੰਮ ਚੁੱਕ ਕੇ ਲੰਘ ਦਿੰਦਾ ਅਗਲੇ ਦਾ ਵੀ ਤੇ ਉਹਦਾ ਵੀ, ਤੇ ਵੀ ਉਹ ਨਾ ਉਹਨਾਂ ਨੂੰ ਆਪਸ ਚ ਭਿੜਨਾ ਜ਼ਰੂਰੀ ਬਣ ਜਾਂਦਾ। ਤੇ ਉਹ ਫਿਰ ਇਹ ਆ ਵੀ ਕਮੈਂਟਰੀ ਤੋਂ ਬਗੈਰ ਕਬੱਡੀ ਕੋਈ ਨਹੀਂ ਗੀ, ਕਿਉਂਕਿ ਜਿੰਨੀ ਦੇਰ ਪਲੇਅਰ ਨੂੰ ਪੂਰਾ ਗਰਮ ਨਹੀਂ ਕਰੋਗੇ ਤੇ ਉਨੀ ਦੇਰ ਪਲੇਅਰ ਪੂਰਾ ਨਹੀਂ ਹੁੰਦਾ ਫਾਰਮ ਦੇ ਵਿੱਚ।
ਬਿਲਕੁਲ, ਐਨਰਜੀ ਦਿੰਦੇ।
ਹਾਂ, ਐਨਰਜੀ। ਤੇ ਜਦੋਂ ਤੁਸੀਂ ਉਹਦਾ ਪਿਛੋਕੜ ਲੈ ਕੇ ਸਾਰਾ ਕੁਝ ਗਿਣਾ ਦਿੰਦੇ ਹੋ, ਫਿਰ ਉਹ ਚ ਬੂਸਟ ਅਪ ਹੁੰਦਾ, ਉਹ ਐਨਰਜੀ ਹੁੰਦੀ ਹੈ। ਤੇ ਇਹਦਾ ਤੇ ਬੜਾ ਕਲੋਜ਼ ਆ ਕਬੱਡੀ ਤੇ ਕਮੈਂਟਰੀ ਦਾ ਆਪਸ ਦੇ ਵਿੱਚ ਰਿਲੇਸ਼ਨ। ਇਹ ਇੰਜ ਹੀ ਸਮਝ ਲਓ ਜਿਵੇਂ ਪਿਓ ਪੁੱਤਰ ਵਾਲਾ ਹਿਸਾਬ ਹੀ ਹੈ।
ਬਿਲਕੁਲ ਜੀ, ਬਿਲਕੁਲ। ਹੱਲਾਸ਼ੇਰੀ ਆ ਨਾ ਜਿਹੜੀ ਇੱਕ।
ਹੱਲਾਸ਼ੇਰੀ, ਹੱਲਾਸ਼ੇਰੀ, ਹੱਲਾਸ਼ੇਰੀ।
ਹਾਂ, ਬਿਲਕੁਲ। ਬਾਈ ਜੀ, ਇੱਕ ਮੈਚ ਦੇ ਵਿੱਚ ਕਿੰਨੀਆਂ ਕਬੱਡੀਆਂ ਪਾਉਣ ਦਾ ਰਿਕਾਰਡ ਹੈ ਤੁਹਾਡਾ?
ਭਾਜੀ, ਮੈਂ ਇੱਕ ਮੈਚ ਦੇ ਵਿੱਚ 29 ਕਬੱਡੀਆਂ ਪਾਈਆਂ ਸੀ, ਮੇਰਾ ਆਪਣਾ ਰਿਕਾਰਡ ਸੀ। ਫਿਰ 31 ਕਰਕੇ ਆਪਣਾ ਰਿਕਾਰਡ ਆਪੇ ਹੀ ਤੋੜਿਆ ਸੀ।
ਕਿੱਥੇ, ਪਾਕਿਸਤਾਨ ਦੀ?
ਉਹ ਚੜ੍ਹਦੇ ਪੰਜਾਬ ਦੇ ਵਿੱਚ ਆਪਣੇ ਨਾ ਲੀਗ ਹੋਈ ਹੈ ਜਿਹੜੀ।
ਹਾਂਜੀ।
ਉਸ ਲੀਗ ਦੇ ਵਿੱਚ।
ਵੇਵ ਚ?
ਹਾਂ, ਵੇਵ ਵਰਲਡ ਕਬੱਡੀ ਦੇ ਵਿੱਚ। ਆਪਣਾ ਹੀ 29 ਕਬੱਡੀਆਂ ਇੱਕ ਮੈਚ ਦੇ ਵਿੱਚ, ਤੇ ਫਿਰ 31 ਕਰਕੇ ਆਪਣਾ ਹੀ ਰਿਕਾਰਡ ਆਪ ਹੀ ਤੋੜਿਆ ਸੀ। ਤੇ ਜਿੰਨੇ ਮੈਚ ਖੇਡੇ ਸੀ, ਮੈਨੂੰ ਲੱਗਦਾ ਉਹਦੇ ਚੋਂ 11 ਮੈਚ ਕਿ 13 ਮੈਚ ਖੇਡੇ ਸੀ, ਉਹਦੇ ਚੋਂ 9 ਜਾਂ 11, ਐਨੇ ਵਾਰੀ ਮੈਂ ਬੈਸਟ ਸੀਗਾ।
ਜੀ।
ਹਾਂ।
ਵਾਹ ਜੀ ਵਾਹ। ਤੇ ਹੋਰ ਆਪਾਂ ਆਲ ਓਵਰ ਗੱਲ ਕਰ ਲਈਏ, ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਖੇਡੇ ਹੋ, ਕਿੰਨੇ ਕੁ ਬੈਸਟ ਰਹੇ ਹੋ?
ਕਈ ਵਾਰੀ ਭਾਜੀ ਬੈਸਟ ਨਿਕਲੇ ਆ, ਪਰਮਾਤਮਾ ਦੀ ਬੜੀ ਮਿਹਰ ਆ, ਗਿਣਿਆ ਗੁਣਿਆ ਨਹੀਂ, ਕਈ ਵਾਰੀ ਬੈਸਟ ਹੋਏ ਆ। ਤੇ ਮੈਂ ਕਦੀ ਐਡਾ ਨਾ ਇਹ ਵੀ ਨਹੀਂ ਕੀਤਾ ਵੀ ਚੁੱਕ ਚੁਕਾ ਵਾਲਾ ਕੰਮ। ਆਪਾਂ ਬੜੇ ਧੀਮੇ ਜਿਹੇ ਲਹਿਜੇ ਵਾਲੇ ਬੰਦੇ ਆ, ਆਪਣੇ ਨਾਲ ਪਿਆਰ ਕਰਦੇ ਜਨਤਾ, ਤੇ ਆਪਾਂ ਸਲੋ ਕਲੱਬ ਆ, ਤੁਹਾਨੂੰ ਪਤਾ ਵੀ ਇਹਦੇ ਨਾਲ ਆਪਣਾ ਬੜਾ ਬੜੇ ਸਾਲਾਂ ਦਾ ਪਿਆਰ ਆ। آپاں ہر شے نوں پچھے کر کے ایہناں نوں اگے لیائی دا۔
سلو کلب لئی؟
ہاں، سلو کلب لئی اپنے جنی واری انگلینڈ جنی دیر کھیڈدے پئے، جنی دیر اگے کھیڈاں گے، سارا اوہناں نال کھیڈاں گا۔ اپنا بھا جی گولڈی نال، بھا جی شیرے نال، تہانوں پتا، کلونت ہوناں نال تے بندر بھا جی ہونی، چمکور ہونی، لڈو ہونی، یا جنے وی اپنے ایتھے بھا جی آؤندے نیں، اندرجیت ہونی، ساریاں نال اپنا ودھیا پیار آ۔ کنول انکل اے، اوہدے نال فیر ساڈا یارانہ وا، اوہنوں چھیڑی چھوڑی دا وی اے، اوہناں نال فیر شغل لائی دا وا۔ باقی ایہہ کہ لک آفٹر دے وچ وی سلو کبڈی کلب توں میں نہیں سمجھدا کہ ہور پلیئر دی کوئی لک آفٹر ای نہیں کردا، کیونکہ بھا جی گولڈی ہونی یا بھائی شیرے ہونی، اوہ کلونت بھائی ہونی، اوہ آپ آ کے مطلب نا کوئی شے نوں میسج کریے یا فون کریے، جے نہ وی کریے، آپ ای چیک کردے آ کے کچن کچن کوئی شے لین والی اے، لیاؤن والی، اوہ آپ ای لے آؤندے۔ تے فیر اس طرح پلیئراں دی لک آفٹر ہوندی اے، فیر پلیئر تھوڑا اپنے آپ ای چنگا کھیڈدا۔
ہاں جی۔ تے وزن کنا بائی تہاڈا؟
میرا وزن ہیگا بھا جی ایس ٹائم 1 کمنڈل تے کوئی 15 کو کے جی ہونا۔
اچھا جی۔
ہاں جی۔
قد؟
قد ہیگا 6 فٹ بھا جی۔ ہاں۔
تے بائی، زندگی دا کوئی اوہ سماں جدوں میں کہہ دئیے وی بے انت خوشی ہوئی ہووے؟
بھا جی، ہن تک تے پرماتما دی مہر رہی آ، رب دا شکر رہیا وی جیہڑے وی زندگی چ دن گزارے آ، سارے ہر دن ای خوشی دا گیا۔ تے تہانوں پتا جدوں دکھ ہوندا اوہ بردر دا آپاں نوں بڑا، اوہدے وچ تے اپنی گھاٹ پوری کوئی کر ای نہیں سکدا۔ تے بس ہن ڈیڈی آ تے مدر اپنے کول، اوہناں دی رب چڑھدی کلا رکھے۔ ہاں، بس۔
بالکل۔ تے پریوار دے وچ بائی جی؟
پریوار چ بھا جی آپاں ہن جا کے ویاہ کراؤنا۔
اچھا، کراؤنا اے جی۔
ہاں، ہن جا کے کراؤنا وا۔ تے پریوار دے وچ اپنی میں ساں، اک میرا بردر سی، اک ہور بردر سیگا تے اک سسٹر سی۔ تن بردر ساں، اوہدے چوں اک بردر پورا ہو گیا تے اک بردر آ تے اک سسٹر آ تے ماتا تے پتا۔
جی جی۔
ہاں۔
بہت ودھیا لگیا بائی جی گل بات کر کے تہاڈے نال۔
Thank you بھائی۔
تے ہور کی کہنا چاہندے ہو لاسٹ دے وچ تسیں؟
کوئی میں ایہی کہنا چاہندا واں بئی اپنے جنے وی لہندے چڑھدے والے سارے نیں، ویر نیں، بھرا نیں، پلیئر جیہڑے نیں اوہ سارے اکو جیہے ای ہوندے آ نا۔ ہاں جی۔ تے کنٹروورسی دے وچ کوئی وی نہیں ہونا چاہیدا، کچھ وی نہیں ہونا چاہیدا۔ ویکھو، اسیں آں تے ساڈے ناں نال وی پنجاب لگدا، تے جے ایہہ اپنے دوجے پلیئر نیں تے اوہناں دے ناں نال وی پنجاب لگدا۔ نہ اوہناں نال بہتا، ساڈے نال بہتا دوجا لگدا تے نہ ایہناں نال بہتا دوجا لگدا۔ ایسے لئی پنجاب دی شان نیں جنے وی پلیئر نیں، تے جیہڑی جنتا تھوڑا جیہا کنٹروورسی کرنا چاہندی اے اوہناں پلیئراں نال، اوہناں نوں چاہیدا کہ تھوڑا ایس گل نوں ویکھ لیا کرن وی پلیئر تہاڈے انٹرٹینمنٹ واسطے ای آؤندے نیں، اوہ تہاڈے واسطے ای گراؤنڈاں دے وچ ہوندے نیں، تے اس کنٹروورسی نوں تھوڑا جیہا سائیڈ تے کر کے پیار جیہڑا وا ساریاں نوں ایکول دیا کرو نا۔
بالکل۔
ہاں، thank you.
سو بہت بہت دھنواد۔
دھنواد جی ساریاں دا۔
سو دوستو، ایہہ سن ساڈے لہندے ਪੰਜਾਬ ਦੇ ਖੇਡ ਕਬੱਡੀ ਦੇ ਸਿਤਾਰੇ ਸ਼ਫੀਕ ਚਿਸ਼ਤੀ ਜੀ, ਆਪਾਂ ਨੇ ਗੱਲਬਾਤ ਕੀਤੀ। ਸੋ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।